ਤਕਰੀਬਨ ਮਾਈ ਤਾਬੋ ਦਾ ਸ਼ਾਇਦ ਆਪ ਜੀ ਨੇ ਨਾਮ ਸੁਣਿਆ ਹੋਵੇ। ਬੜੀ ਭਾਵਨਾ ਵਾਲੀ ਹੋਈ ਕੀਰਤਪੁਰ ਸਾਹਿਬ ਜੀ ਹੈ। ਇਹਦੇ ਘਰ ਕੋਈ ਇੰਨੀ ਜ਼ਿਆਦਾ ਅਮੀਰ ਨਹੀਂ ਸੀ ਤੇ ਇੱਕ ਮਨ ਦਾ ਫੁਰਨਾ ਜ਼ਰੂਰ ਸੀ ਵੀ ਜੇ ਸੰਗਤਾਂ 'ਚ ਇੰਨੀ ਲੰਗਰ ਦੀ ਸੇਵਾ ਹੁੰਦੀ ਹੈ ਤੇ ਮੇਰੀ ਵੀ ਭਾਵਨਾ ਮੈਂ ਸਤਿਗੁਰਾਂ ਦੇ ਲੰਗਰ ਦੀ ਸੇਵਾ ਕਰਾਂ, ਲੰਗਰ 'ਚ ਪ੍ਰਸ਼ਾਦ ਪਾਣੀ ਛਕਾਵਾਂ। ਪਰ ਇੰਨੀ ਸਮਰੱਥਾ ਨਹੀਂ ਸੀ ਸੰਗਤ ਦਾ ਲੰਗਰ ਕਰ ਸਕੇ। ਪਰ ਉਹਨੇ ਕੀ ਕਰਨਾ ਜੀ, ਆਪਣੀ ਕਿਰਤ ਕਰਕੇ ਰੋਟੀ ਖਾਂਦੀ ਸੀ ਜੀ। ਇਤਿਹਾਸ ਕਹਿੰਦਾ ਵੀ ਉਹਨੇ ਥੋੜਾ ਜਿਹਾ ਅਨਾਜ ਇਕੱਠਾ ਕੀਤਾ, ਇੱਕ ਇੱਕ ਦਾਣੇ ਦੇ ਉੱਤੇ ਉਹਨੇ ਸ਼ਬਦ ਪੜ੍ਹਨਾ, ਬਾਣੀ ਪੜ੍ਹਨੀ। ਉਸ ਮਾਈ ਨੇ ਪ੍ਰਸ਼ਾਦਾ ਤਿਆਰ ਕੀਤਾ, ਮਾਈ ਤਾਬੋ ਨੇ ਅੰਨ ਉੱਤੇ ਇੱਕ ਇੱਕ ਦਾਣੇ ਤੇ ਮੂਲ ਮੰਤਰ ਪੜ੍ਹਦੀ ਰਹੀ, ਚੱਕੀ ਤੇ ਪੀਂਦਿਆਂ ਬਾਣੀ ਪੜ੍ਹਦੀ ਰਹੀ। ਗੁਰਮੁਖੋ ਸੱਚੀ ਮੁੱਚੀ ਮੈਂ ਇਹ ਨਹੀਂ ਕਿ ਮੈਂ ਤੁਹਾਨੂੰ ਉਪਦੇਸ਼ ਦੇ ਰਿਹਾ, ਮੈਂ ਆਪ ਵੀ ਯਤਨ ਕਰਨਾ ਪਰਿਵਾਰ ਜੇ ਲਾਗੂ ਹੋ ਸਕੇ।